ਇਹ ਸੜਕ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇਹ ਸੜਕ ਪੰਜਾਬ ਕੇ ਬਠਿੰਡੇ ਤੋਂ ਲੈ ਕੇ ਦਿੱਲੀ ਤੱਕ ਜੋੜਦੀ ਹੈ। ਦਸ ਸਾਲ ਤੋਂ ਲੋਕ ਇਸ ਇਲਾਕੇ ਦੇ ਇਸ ਸੜਕ ਦੇ ਲਈ ਹਰਿਆਣਾ ਸਰਕਾਰ ਤੋਂ ਮੰਗ ਕਰ ਰਹੇ ਸੀ। ਦਸ ਸਾਲਾਂ ਬਾਅਦ ਸੜਕ ਬਣਨੀ ਸ਼ੁਰੂ ਹੋਈ, ਅਭੀ ਇਸ ਨੂੰ ਦੋ ਮਹੀਨੇ ਹੋਏ ਹੈ। ਦੋ ਮਹੀਨੇ ਬਾਅਦ ਹੀ ਇਹ ਸੜਕ ਟੁੱਟ ਗਈ ਹੈ। ਕਿਸ ਤਰ੍ਹਾਂ ਦਾ ਮਟੀਰੀਅਲ ਲਾਇਆ ਗਿਆ, ਕਿੰਨਾ ਘਟੀਆ ਮਟੀਰੀਅਲ ਸੀ। ਲੋਕਾਂ ਦੀ ਮੰਗ ਹੈ ਵੀ ਇੰਨਾ ਪੈਸਾ ਲਗਾਉਣ ਦੀ ਹਰਿਆਣਾ ਸਰਕਾਰ, ਲੇਕਿਨ ਇਹ ਸੜਕ ਜੋ ਕਿ ਪੰਜਾਬ ਹਰਿਆਣਾ ਦਾ ਇੱਕ ਮੁੱਖ ਸੜਕ ਜੋੜਦੀ ਹੈ ਔਰ ਰਾਜਸਥਾਨ ਦਿੱਲੀ ਤੋਂ ਜਾ। ਸਰਪੰਚ ਸਾਹਿਬ,
ਦੇਖੋ ਜੀ, ਜੋ ਆਪਾਂ ਉਸ ਦਿਨ ਮੁੱਦਾ ਉਠਾਇਆ, ਉਹ 'ਤੇ ਜਿਹੜੀ ਹਰਿਆਣਾ ਸਰਕਾਰ ਨੇ ਕਾਰਵਾਈ ਕੀਤੀ ਆ, ਹੁਣ ਅਸੀਂ ਅੱਗੇ ਇਹ ਦੇਖਦੇ ਹਾਂ ਕਾਰਵਾਈ ਕਾਗਜ਼ਾਂ ਤੱਕ ਹੀ ਸੀਮਿਤ ਰਹਿੰਦੀ ਆ ਜਾਂ ਇਹ ਠੇਕੇਦਾਰ ਦੇ ਉੱਪਰ ਕੋਈ ਕਾਰਵਾਈ ਹੁੰਦੀ ਆ ਜਾਂ ਇਹਦੀ ਕੋਈ।
ਇਹ ਜਿਹੜੇ ਬਾਰਡਰ ਕੇ ਕੈਥਲ ਜ਼ਿਲ੍ਹੇ ਕੇ ਪਿੰਡ ਹੈ, ਘੱਗਰ ਪਾਰ ਦੇ ਪੱਚੀ ਪਿੰਡਾਂ ਦੀ ਸੜਕਾਂ ਦੇ ਹਾਲਾਤ ਕੀ ਹੈ?
ਬਹੁਤ ਬੁਰਾ ਹਾਲ ਹੈ ਜੀ। ਸਾਰੇ ਜਿਹੜੇ ਘੱਗਰ ਏਰੀਆ ਦਾ ਕੀ, ਸਾਰੇ ਹਰਿਆਣੇ ਦੀ ਸੜਕਾਂ, ਗੂਲੇ ਦੇ ਕੈਥਲ ਡਿਸਟ੍ਰਿਕਟ ਦੇ ਵਿੱਚ, ਗੂਲੇ ਦੇ ਵਿੱਚ ਲਾ ਲਓ, ਜਿੱਥੇ ਮਰਜ਼ੀ ਲਾ ਲਓ ਤੁਸੀਂ, ਸਾਰੀਆਂ ਸੜਕਾਂ ਦਾ ਬੁਰਾ ਹਾਲ ਆ, ਕੋਈ ਸੁਣਵਾਈ ਨਹੀਂ ਹੈਗੀ ਜੀ ਇੱਥੇ।
ਇਹ ਸੜਕ ਤੇਈ ਮਈ ਨੂੰ ਕੰਪਲੀਟ ਹੋਈ ਹੈ, ਇਲੈਕ- ਪਾਰਲੀਮੈਂਟ ਦੀ ਇਲੈਕਸ਼ਨ ਤੋਂ ਸਿਰਫ ਦੋ ਦਿਨ ਪਹਿਲਾਂ। ਥੱਲੇ ਇਹਦੇ ਮਾਲ ਤਾਂ ਚੈੱਕ ਹੋ ਰਿਹਾ, ਮਾਲ ਤਾਂ ਠੀਕ ਹੈ, ਪਰ ਉੱਪਰ ਜਿਹੜੀ ਤਹਿ ਪਾਈ ਹੋਈ ਹੈ ਨਾ, ਪ੍ਰੀ ਮਿਕਸ ਲਾ ਲਓ ਜਾਂ ਲੁੱਕ, ਉਹ ਮਾਲ ਦੇ ਵਿੱਚ ਕਮੀ ਹੈ ਕਿਤੇ ਨਾ ਕਿਤੇ, ਜਿਹੜੀ ਦੋ ਮਹੀਨੇ 'ਚ ਸੜਕ ਨਹੀਂ ਟੁੱਟ ਸਕਦੀ। ਸਾਡੇ ਮੁਤਾਬਕ ਇਹ ਸੜਕ ਦਸ ਸਾਲ ਚੱਲਣੀ ਚਾਹੀਦੀ ਸੀ। ਇਹ ਮਾਲ ਦੇ ਵਿੱਚ ਕਿਤੇ ਗੜਬੜ ਹੋਈ ਹੈ। ਅਸੀਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਇਹਦੀ ਜਾਂਚ ਕੀਤੀ ਜਾਏ। ਬਿਲਕੁਲ ਹੁਣ ਇਨਕੁਆਇਰੀ ਮੰਗਦਾ ਹੈ।
ਔਰ ਸਾਈਡਾਂ ਦੇ ਵੀ ਦੇ ਦੋਨੋਂ ਪਾਸੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਨਹੀਂ ਕੀਤਾ ਗਿਆ।
ਪ੍ਰੋਪਰ ਜਿੰਨਾ ਹੋਣਾ ਚਾਹੀਦਾ ਸੀ ਓਨਾ ਕੀਤਾ ਨਹੀਂ ਗਿਆ। ਅਸੀਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਹੜੇ ਸਾਈਡਾਂ ਵੀ ਠੀਕ ਕੀਤੀਆਂ ਜਾਣ, ਇਹ ਦੁਬਾਰਾ ਸੜਕ ਬਣਵਾਈ ਜਾਏ।
ਕਿਉਂਕਿ ਸੜਕ ਦੇ ਉੱਪਰ ਟਿੱਪਰ ਦੇਖੋ, ਪੰਜ ਸੌ ਹਜ਼ਾਰ ਟਿੱਪਰ ਲੰਘਦੇ ਹੈ, ਹੈਵੀ ਟ੍ਰੈਫਿਕ ਹੈ। ਸੜਕ ਤੋਂ ਮਜ਼ਬੂਤ ਹੋਵੇਗੀ ਤਾਂ ਬਚੇ।
ਹਾਂਜੀ, ਇਹ ਇਹ ਤਾਂ ਮੇਨ ਰੋਡ ਹੈ, ਦਿੱਲੀ ਚੱਲਦੀ ਹੈ, ਬਠਿੰਡਾ ਟੂ ਦਿੱਲੀ, ਵਿੱਚੇ ਸੰਗਰੂਰ ਆ ਗਿਆ, ਪਰੰਤੂ ਟ੍ਰੈਫਿਕ ਦੇ ਮੁਤਾਬਕ ਇਹ ਸੜਕ ਬਣੀ ਨਹੀਂ ਹੈ।
ਹੁਣ ਅਧਿਕਾਰੀ ਆਏ ਥੇ, ਐਸਡੀਓ ਵਗੈਰਾ ਆਏ, ਕੀ ਕਹਿ ਗਏ ਤੁਹਾਨੂੰ?
ਉਹ ਕਹਿ ਰਹੇ, ਅ- ਅਧਿਕਾਰੀ ਕਹਿ ਕੇ ਵੀ ਸੈਂਪਲ ਚੈੱਕ ਕੀਤੇ ਆ, ਸੈਂਪਲ ਦੇਖਾਂਗੇ ਇਹਦੇ ਚ ਕੀ ਨੁਕਸ ਹੁੰਦਾ, ਉਸੇ ਅਨੁਸਾਰ ਕਾਰਵਾਈ ਕਰਾਂਗੇ, ਸੜਕ ਦੁਬਾਰੇ ਤਿਆਰ ਕਰਵਾਵਾਂਗੇ।
ਹਰਿਆਣਾ ਪ੍ਰਸ਼ਾਸਨ ਦੇ ਅਧਿਕਾਰੀ ਹਰਕਤ ਦੇ ਵਿੱਚ ਆਏ ਹੈ, ਸੈਂਪਲ ਲੈ ਰਹੇ ਸੜਕ ਦੇ ਵਿੱਚ ਵੀ ਕਿਸ ਤਰ੍ਹਾਂ ਦਾ ਮਾਲ ਇਸ ਦੇ ਵਿੱਚ ਲਗਾਇਆ ਗਿਆ। ਕੌਣ ਅਧਿਕਾਰੀ ਆਏ ਹੈ, ਗੱਲਬਾਤ ਕਰਦੇ ਨੇ ਅਧਿਕਾਰੀਆਂ ਦੇ ਨਾਲ। ਬਰਸਾਤ ਪੈ ਰਹੀ ਹੈ। ਹਰਿਆਣਾ ਦੇ ਲੋਕ ਨਿਰਮਾਣ ਵਿਭਾਗ ਦੇ ਅਧਿਕਾਰੀ ਹੈ ਜਾਂ ਐਸਡੀਓ ਹੈ? क्या नाम सर आपका?
मेरा नाम रामेर शर्मा।
हाँ, किस डिपार्टमेंट से sir?
P W D C.
P W से। सर, ये दो महीने पहले सड़क बनी थी और दस साल बाद तो सड़क बनी है। ये सड़क दो महीने में कैसे टूट गई है?
ये टूटी नहीं, फैल हुई है।
है जी?
फैल हुई है कहीं कहीं से।
सारी ये देख लेना आपके सामने।
सारी सारी नहीं टूटेगी।
हाँ।
फैल जहाँ जहाँ टुकड़े फैल हुए हैं, इसीलिए सैंपल ले रहे हैं कि ताकि पता लग जाए कि क्या दिक्कत है।
इसीलिए सैंपल के लिए बुलाया है। हमारे सामने है, जहाँ से फैल हुई है, जहाँ दिक्कत आई है, उसको निकलवा के देखेंगे। जेसीबी लेके आए हैं साथ में, निकलवा के देखेंगे कि नीचे क्या है, दलदल है, मिट्टी है, क्या दिक्कत है।
ये नीचे तो इसकी भाई साहब वही जो सामान था ना उखाड़ के पुराना, वही इसके ऊपर डाला गया। हाँ, दस साल बाद बनी है, कुछ लोगों को राहत मिल जाएगी। इससे पहले संताप भोग रहे थे लोग।
मैं पहले एक बार सैंपल ले लूं, देख लूं, फिर बताऊंगा आपको क्या क्या होता है इसमें।
नहीं, इस सड़क के अलावा जो आपके एरिया में जितनी भी गांव की सड़कें भी है ना, जितनी चाबा दाबे वाली, सब सड़कों के हालात तो यही हैं।
नहीं, ऐसे नहीं।
तो कब तक इसको मान लो उम्मीद करें लोग भी जल्दी ठीक हो जाएगी?
इसको जैसे बारिश खत्म होती है इसको ठीक करके इसका जो भी जहाँ से फैल हुई है, जहाँ जहाँ फैल हुई है, इसकी दलदल निकाल के दलदल निकाल के दोबारा पत्थर भर के फिर इसमें दोबारा से रिस्टोर करेंगे इसको।
हम्म जी हाँ, वैसे शुभ नाम आपका एस डी है आप?
एस डी ओ में।
S D P W D P W D Haryana ਦੇ ਕੈਥਲ ਜ਼ਿਲ੍ਹੇ ਦੇ ਐਸਡੀਓ, ਜਿਨ੍ਹਾਂ ਨੇ ਕਿਹਾ ਕਿ ਜਿਹੜੀ ਸੜਕ ਹੈ ਇਹ ਖਰਾਬ ਹੋਈ ਹੈ, ਇਸ ਨੂੰ ਠੀਕ ਕਰਿਆ, ਸੈਂਪਲ ਲਿਆ ਜਾ ਰਿਹਾ ਹੈ, ਲੇਕਿਨ ਬਰਸਾਤ ਬੰਦ ਹੋਣ ਦੇ ਬਾਅਦ ਇਸ ਸੜਕ ਕੀ ਪੂਰੀ ਤਰ੍ਹਾਂ ਤੋਂ ਲੋਕਾਂ ਦੀ ਸੰਤੁਸ਼ਟੀ ਕਰਾਈ ਜਾਵੇਗੀ।
हाँ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.